ਸੋ ਹੁਣ ਤੁਹਾਨੂੰ ਦਿਖਾਉਣਾ ਜੀ ਮੈਂ ਇੱਥੋਂ ਬਣਿਆ ਹੋਇਆ ਮਿਊਜ਼ੀਅਮ। ਪੁਰਾਣੀ ਦਿੱਖ ਦਿੱਤੀ ਹੋਈ ਹੈ। ਪੁਰਾਣੇ ਸਮੇਂ ਦੇ ਵਿੱਚ ਸਿੰਘਾਂ ਦੀਆਂ ਰਿਹਾਇਸ਼ਾਂ, ਕਿਲ੍ਹੇ ਵਗੈਰਾ ਹੁੰਦੇ ਸੀ। ਬਹੁਤ ਸੋਹਣੀ ਬਣੀ ਹੋਈ ਹੈ। ਇਹ ਵੀ ਖੁੱਲ੍ਹਾ ਡੁੱਲ੍ਹਾ ਮਾਹੌਲ ਹੈ ਇੱਥੋਂ ਦਾ ਵੀ। ਅੰਦਰ ਜਾ ਕੇ ਦਿਖਾਉਂਦੇ ਆ ਜੀ ਮੈਂ ਕੀ ਕੁਝ ਬਣਿਆ ਹੋਇਆ, ਕਿੰਨਾ ਕੁ ਤਿਆਰ ਹੋ ਗਿਆ। ਫਿਰ ਮੈਨੂੰ ਤਾਂ ਲੱਗਦਾ ਸ਼ਾਇਦ ਇਹ ਨਵਾਂ ਹੀ ਤਿਆਰ ਹੋ ਰਿਹਾ। ਬਿਲਡਿੰਗ ਬਹੁਤ ਸੋਹਣੀ ਬਣਾਈ ਹੈ, ਇਮਾਰਤ। ਪੁਰਾਣੇ ਕਿਲ੍ਹੇ ਆਪਾਂ ਕਹਿ ਸਕਦੇ ਹਾਂ ਜਿਵੇਂ ਬਣੇ ਹੁੰਦੇ ਆ। ਇਹ ਵੀ ਬੁੱਢਾ ਜੋਹੜ ਦੇ ਬਿਲਕੁਲ ਸਾਹਮਣੇ, ਪਿੱਛੇ ਗੁਰਦੁਆਰਾ ਸਾਹਿਬ ਰਹਿ ਗਿਆ। ਇਹ ਆਵਾਂਗੇ ਇੱਧਰ ਆਪਾਂ, ਨਾਲ ਹੀ ਸੜਕ ਦੀ ਦੂਜੇ ਪਾਸੇ ਇਹ ਮਿਊਜ਼ੀਅਮ ਜਿਹੜਾ ਬਣਿਆ ਹੋਇਆ। ਵਾਹ ਜੀ ਵਾਹ, ਕਿਆ ਸੋਹਣੀ ਇਮਾਰਤ ਹੈ ਯਾਰ। ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਨਾਮ ਤੇ ਰੱਖਿਆ ਗਿਆ ਇਹਨਾਂ ਨਾਮ। ਸ਼੍ਰੀ ਗੰਗਾ ਨਗਰ ਏਰੀਏ ਦੇ ਵਿੱਚ ਆਪਾਂ ਕਹਿ ਸਕਦੇ ਹਾਂ ਇਹ ਬਣਿਆ ਹੋਇਆ ਰਾਜਸਥਾਨ। ਮਿਊਜ਼ੀਅਮ ਬਹੁਤ ਸੋਹਣਾ ਮੈਨੂੰ ਲੱਗ ਰਿਹਾ ਦੇਖਣ 'ਚ। ਮੈਨੂੰ ਐਕਸਾਈਟਮੈਂਟ ਹੋ ਰਹੀ ਹੈ ਵੀ ਜੇ ਬਾਹਰੋਂ ਇੰਨੀ ਸੋਹਣੀ ਇਮਾਰਤ ਹੋ ਸਕਦੀ ਹੈ ਤਾਂ ਅੰਦਰ ਜਾ ਕੇ ਕਿੰਨੀ ਸੋਹਣੀ ਹੋਊਗੀ। ਆਜੋ ਜੀ, ਆਪਾਂ ਅੰਦਰ ਚੱਲਦੇ ਹਾਂ। ਨਮਸਤੇ ਜੀ, ਸੇਵਾ ਸੰਭਾਲ ਤੁਸੀਂ ਕਰ ਰਹੇ ਹੋ ਜੀ?
ਸਤਿ ਸ੍ਰੀ ਅਕਾਲ ਜੀ।
ਆਪਾਂ ਗੰਗਾ ਨਗਰ ਖੜੇ ਹਾਂ ਜੀ, ਬੁੱਢਾ ਜੋਹੜ, ਤੇ ਮਿਊਜ਼ੀਅਮ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਨਾਮ ਤੇ ਬਣਿਆ ਹੋਇਆ ਸਿੰਘਾਂ ਦੇ, ਹਨਾ, ਉਸ ਟਾਈਮ ਦੇ ਚਿੱਤਰ ਦਰਸਾਏ ਗਏ ਆ। ਚਲੋ ਆਪਾਂ ਅੰਦਰ ਜਾ ਕੇ ਵੇਖਦੇ ਹਾਂ ਜੀ, ਦਰਸ਼ਨ ਕਰਵਾਉਂਦੇ ਹਾਂ ਤੁਹਾਨੂੰ। ਬਹੁਤ ਸੋਹਣਾ ਮਿਊਜ਼ੀਅਮ। ਸ਼ੁਰੂਆਤ ਤੋਂ ਹੀ 10 ਪਾਤਸ਼ਾਹੀ, ਗੁਰੂ ਨਾਨਕ ਪਾਤਸ਼ਾਹ ਜੀ, ਗੁਰੂ ਅੰਗਦ ਦੇਵ ਜੀ, ਗੁਰੂ ਅਮਰਦਾਸ, ਰਾਮਦਾਸ, ਸਾਰੇ ਗੁਰੂਆਂ ਦੀਆਂ ਤਸਵੀਰਾਂ ਦਸਵੇਂ ਪਾਤਸ਼ਾਹ ਤੱਕ ਇੱਥੇ ਬਣੀਆਂ ਹੋਈਆਂ। ਸੋਹਣਾ ਕੰਮ ਕੀਤਾ ਹੋਇਆ ਹੈ ਪੰਜਾਬ ਵਾਲਿਓ। ਇੱਧਰ ਆਹ ਜਿਹੜੇ ਚਿੱਤਰ ਦਿਖਾਏ ਗਏ ਹੋਏ ਹੈ, ਸਾਹਮਣੇ ਦੇਖੋਗੇ ਜੀ ਤੁਸੀਂ, ਭਾਈ ਦਿਆਲਾ ਜੀ ਅੱਗ ਦੇ ਵਿੱਚ ਉਬਾਲ ਰਹੇ ਹੈ। ਇਹ ਸਿੰਘਾਂ ਦੀਆਂ ਕੁਰਬਾਨੀਆਂ ਉਹਨਾਂ ਟਾਈਮਾਂ ਦੇ ਵਿੱਚ। ਭਾਈ ਮਤੀ ਦਾਸ ਜੀ ਆਰੇ ਨਾਲ ਚੀਰੇ ਜਾ ਰਹੇ ਹੈ। ਸਿੰਘਾਂ ਦੇ ਮੁੱਲ। ਇੱਧਰ ਗੁਰੂ ਤੇਗ ਬਹਾਦਰ ਜੀ ਦਾ ਚਾਂਦਨੀ ਚੌਂਕ ਦੇ ਵਿੱਚ ਸੀਸ ਜਿਹੜਾ ਕਲਮ ਕੀਤਾ ਗਿਆ ਸੀਗਾ, ਉਹ ਚਿੱਤਰ ਦਰਸਾਇਆ ਗਿਆ। ਰੂੰ ਵਿੱਚ ਪਿੰਜਿਆ ਜਾ ਰਿਹਾ ਭਾਈ ਸਤੀ ਦਾਸ ਜੀ, ਅੱਗ ਲਾ ਕੇ ਸਾੜੇ ਜਾ ਰਹੇ ਆ, ਸੌਰੀ, ਅੱਗ ਲਾ ਕੇ ਸਾੜੇ ਜਾ ਰਹੇ ਆ ਭਾਈ ਸਤੀ ਦਾਸ ਜੀ। ਗੁਰੂ ਤੇਗ ਬਹਾਦਰ ਜੀ ਦਾ ਸੀਸ ਚਾਂਦਨੀ ਚੌਂਕ ਜਦੋਂ ਕਲਮ ਕੀਤਾ ਗਿਆ ਸੀ, ਲੈ ਕੇ ਆਏ ਸੀਗੇ। ਭਾਈ ਜੈਤਾ ਜੀ ਲਿਖਿਆ ਹੋਇਆ ਨਾਮ, ਭਾਈ ਜੈਤਾ ਜੀ। ਲਗਭਗ ਸਾਰੀ ਆਪਣੀ ਸਿੱਖ ਹਿਸਟਰੀ ਦਿਖਾਈ ਗਈ ਹੈ। ਪੰਜ ਪਿਆਰਿਆਂ ਨੂੰ ਅੰਮ੍ਰਿਤ ਛਕਾ ਰਹੇ ਆ ਜੀ ਧੰਨ ਗੁਰੂ ਗੋਬਿੰਦ ਪਾਤਸ਼ਾਹ ਤੇ ਮਾਤਾ ਗੁਜਰ ਕੌਰ ਜੀ, ਗੁਰੂ ਗੋਬਿੰਦ ਸਿੰਘ ਜੀ ਬੱਚੇ ਨਾਲ ਪੂਰਾ ਪਰਿਵਾਰ ਆਪਾਂ ਗੁਰੂ ਗੋਬਿੰਦ ਸਿੰਘ ਜੀ ਦਾ ਕਹਿ ਸਕਦੇ ਹਾਂ ਇੱਥੇ ਦਿਖਾਇਆ ਹੋਇਆ ਹੈ। ਇੱਧਰ ਧੰਨ ਗੁਰੂ ਗੋਬਿੰਦ ਪਾਤਸ਼ਾਹ ਜੀ ਆਪ ਖੁਦ ਪੰਜ ਪਿਆਰਿਆਂ ਤੋਂ ਅੰਮ੍ਰਿਤ ਸੰਚਾਰ ਕਰ ਰਹੇ ਆ, ਜੋ ਵਿਸਾਖੀ ਵਾਲੇ ਦਿਨ ਖਾਲਸਾ ਸਜਾਇਆ ਗਿਆ ਸੀ, ਨਵੀਂ ਸਾਜਨਾ ਹੋਈ ਸੀ। ਤੇ ਇਹ ਵਾਲਾ ਮੇਰੇ ਖਿਆਲ ਨਾਲ ਜਿਹੜਾ ਦ੍ਰਿਸ਼ ਹੈਗਾ ਹੈ, ਇਹ ਕਿਸੇ ਜੰਗ ਦਾ, ਤੇ ਇਹ ਵੀ ਕਿਸੇ ਜੰਗ ਦਾ ਸਿੰਬਲ ਬਣਿਆ ਹੋਇਆ ਹੈ।
ਤੇ ਇੱਧਰ ਗੁਰੂ ਤੇਗ ਬਹਾਦਰ ਜੀ ਮਹਾਰਾਜ ਬੈਠੇ ਹੋਏ ਨੇ, ਬਿਰਾਜਮਾਨ ਨੇ। ਅੱਗੇ ਦੇਖਦੇ ਆ ਇੱਧਰ ਸਰਹੰਦ ਦਾ ਛੋਟੇ ਬੱਚੇ ਸਾਹਿਬਜ਼ਾਦੇ ਜਿਹੜੇ ਨੀਹਾਂ 'ਚ ਚਿਣੇ ਗਏ ਸੀ, ਉਹ ਚੀਜ਼ ਦਿਖਾਈ ਹੋਈ ਹੈ। ਹਾਂ, ਭਾਈ ਸੁੱਖਾ ਸਿੰਘ ਜੀ ਦੀ ਇਹ ਆ ਗਈ ਤਸਵੀਰ, ਜਿੱਥੇ ਆਪਾਂ ਜਿਹੜੇ ਸਥਾਨ ਤੇ ਖੜੇ ਆ ਬੁੱਢਾ ਜੋਹੜ। ਸਾਹਮਣੇ ਦੇਖੋ, ਮੈਂ ਜ਼ਿਕਰ ਕਰਿਆ ਸੀ ਨਾ ਬਲੌਗ ਦੇ ਵਿੱਚ ਵੀ ਮੋਹਰਾਂ ਥੱਲੇ ਰੱਖੀਆਂ ਗਈਆਂ ਸੀਗੀਆਂ। ਮੱਸਾ ਰੰਗੜ ਜਦੋਂ ਥੱਲੇ ਝਾਕਿਆ, ਅਗਲਿਆਂ ਨੇ ਸਿਰ ਵੱਢ ਕੇ ਆਓ ਰੱਖਤਾ, ਥੱਲੇ ਮਾਰਿਆ ਚੱਕ ਕੇ ਅਗਲਿਆਂ ਨੇ, ਯੋਧਿਆਂ ਨੇ, ਉਹ ਸੁੱਖਾ ਸਿੰਘ, ਮਹਿਤਾਬ ਸਿੰਘ। ਫਿਰ ਉਦੋਂ ਬਾਅਦ ਨੇਜੇ ਤੇ ਟੰਗ ਕੇ ਜਿਹੜਾ ਮੱਸੇ ਰੰਗੜ ਦਾ ਸਿਰ ਬੁੱਢਾ ਜੋਹੜ ਦੀ ਧਰਤੀ ਤੇ ਲੈ ਕੇ ਆਏ ਸੀ। ਅੱਗੇ ਆਪਣੇ ਪੰਜ ਤਖਤਾਂ ਦੇ ਦਰਸ਼ਨ ਕਰਵਾਏ ਗਏ ਆ ਜੀ, ਪੰਜਾਂ ਤਖਤਾਂ ਦੇ, ਸ੍ਰੀ ਹਜੂਰ ਸਾਹਿਬ, ਦਮਦਮਾ ਸਾਹਿਬ, ਕੇਸਗੜ੍ਹ ਸ੍ਰੀ ਅਨੰਦਪੁਰ ਸਾਹਿਬ, ਪਟਨਾ ਸਾਹਿਬ ਬਿਹਾਰ, ਸ੍ਰੀ ਹਰਿਮੰਦਰ ਸਾਹਿਬ। ਪੰਜ ਤਖਤਾਂ ਦਾ ਇੱਥੇ ਦਿਖਾਇਆ ਗਿਆ ਜੀ।
ਗੁਰੂ ਗੋਬਿੰਦ ਸਿੰਘ ਪਨੋਰਮਾ ਨਰੈਣਾ ਜੈਪੁਰ ਤੇ ਗੁਰੂ ਗੋਬਿੰਦ ਪਨੋਰਮਾ ਬੁੱਢਾ ਜੋਹੜ, ਇਹ ਦੋ ਬਣੇ ਹੋਏ ਆ। ਬਾਕੀ ਬਣਿਆ ਕੁੱਲ ਬਣਿਆ 46। ਇਹ ਬਣਿਆ ਜੀ ਰੈਦਾਸ ਦਾ, ਇਹ ਬਣਿਆ ਧੰਨੇ ਭਗਤ ਦਾ ਜੀ, ਇਹ ਜੀ।
ਮਤਲਬ ਸੇਮ ਸੇਮ ਆਰਕੀਟੈਕਟ ਉੱਥੋਂ ਹੀ ਕੀਤੇ ਹੋਏ ਆ?
ਹਾਂ, ਉੱਥੇ, ਹਾਂਜੀ, ਇੱਕ 46 ਆ ਨਾ, 46 ਦੀ ਬਿਲਡਿੰਗ ਪੱਥਰ ਦੀ ਆ, ਦੌਲਤਪੁਰ ਦਾ ਪੱਥਰ ਹੀ ਆ ਇਹ।
ਵਾਹ ਜੀ ਵਾਹ, ਬਹੁਤ ਸੋਹਣਾ ਕੰਮ ਕੀਤਾ ਹੋਇਆ ਜੀ। ਸਰਕਾਰ ਨੇ ਕੀਤਾ ਜਾਂ ਕਿਤੇ?
ਨਹੀਂ, ਸਰਕਾਰ ਨੇ ਕੀਤਾ ਜੀ। ਹਾਂ, ਸਰਕਾਰ ਦੇ, ਹਾਂਜੀ, ਗਵਰਨਮੈਂਟ ਨੇ ਕੀਤਾ।
ਧੰਨਵਾਦ ਹੈ ਜੀ ਗਵਰਨਮੈਂਟ ਦਾ, ਸ਼ੁਕਰੀਆ ਉਹਨਾਂ ਦਾ। ਤੇ ਸਿੱਖ ਇਤਿਹਾਸ ਨਾਲ ਚੀਜ਼ਾਂ ਬਹੁਤ ਵਧੀਆ ਦਿਖਾਈਆਂ ਗਈਆਂ ਤੇ ਸਾਡੀ ਸੇਵਾਦਾਰ ਵੇਟ ਕਰ ਰਹੇ ਆ। ਸੋ ਬੁੱਢਾ ਜੋਹੜ ਆਏ ਤਾਂ ਜੀ ਨਾਲ ਹੀ ਮਿਊਜ਼ੀਅਮ ਬਣਿਆ, ਇੱਥੇ ਵੀ ਦਰਸ਼ਨ ਕਰਿਓ, ਤੁਹਾਨੂੰ ਸਾਰਾ ਇਤਿਹਾਸ ਇੱਥੋਂ ਦੇਖਣ ਨੂੰ ਮਿਲੂਗਾ। ਸੋ ਇਹ ਆਪਣਾ ਪੂਰਾ ਬਲੌਗ ਸੀ ਬੁੱਢਾ ਜੋਹੜ ਦਾ। ਮਿਲਦੇ ਹਾਂ ਅੱਗੇ, ਬਣੇ ਰਹੋ।